ਚੱਲ ਚਾਹ ਤੇ ਮੇਰੀ ਬਣ ਚੱਲੀ ਆ ਤੇ ਮਨਜਿੰਦਰ ਵੀ ਆਉਣ ਵਾਲੇ ਹੀ ਆ, ਪਰ ਨਾ ਐਤਕੀ ਤਨਖਾਹ ਦਾ ਕੋਈ ਦੱਸਣ ਨਹੀਂ ਡਏ। ਪਤਾ ਨਹੀਂ ਤਨਖਾਹ ਮਿਲੀ ਆ ਕਿ ਨਹੀਂ ਮਿਲੀ, ਤੇ ਮਿਲਣ ਕਿਉਂ ਨਹੀਂ ਡਈ ਭਲਾ? ਮੈਂ ਉਂਤਰੇ ਸੂਟ ਲੈਣ ਜਾਣਾ ਸੀਗਾ, ਇਸੇ ਕਰਕੇ ਬੈਠੀ ਆ। ਤੇ ਆ ਜਿਹੜੀ ਆ ਗਵਾਰ ਕਿਸ ਥਾਂ ਦੀ, ਪਹਿਲਾਂ ਹੀ ਸੂਟ ਲੈ ਕੇ ਬੈਠੀ ਆ। ਹੈਂ, ਮੇਰਾ ਬੰਦਾ ਤੇ ਤਨਖਾਹ ਲੈਣ ਡਿਆ, ਮੈਨੂੰ ਫਿਰ ਵੀ ਨਹੀਂ ਸੂਟ ਮਿਲੇ, ਤੇ ਇਹ ਵੇਖ ਕਿੱਦਾਂ ਸੂਟ ਬਣਾ ਕੇ ਤੇ ਬਹਿ ਗਈ ਆ ਟਾਈਮ ਦੇ ਨਾਲ। ਇੱਕ ਤੇ ਮੈਨੂੰ ਦਾਲ 'ਚ ਕੁਛ ਕਾਲਾ ਲੱਗਦਾ ਵਾ ਵੀ ਪੈਸੇ ਨਾ ਮਨਜਿੰਦਰ ਨੇ ਦਿੱਤੇ ਆ, ਹੁਣ ਬਕਦੇ ਨੀ ਗੇ। ਕਰਾਂ ਤੇ ਕਰਾਂ ਕੀ? ਇੱਕ ਤੇ ਨਾ ਮਨਜਿੰਦਰ ਨਹੀਂ ਮੇਰੇ ਆਖੇ ਲੱਗਦਾ। ਜੇ ਕਿਤੇ ਮੇਰੀ ਕੋਈ ਗੱਲ ਮੰਨੇ ਨਾ ਤੇ ਮੈਂ ਵਧੀਆ ਕਰਕੇ ਰੱਖਾਂ ਸਾਰਿਆਂ ਨੂੰ। ਇਸੇ ਕਰਕੇ ਮੈਨੂੰ ਝੁਕਣਾ ਪੈਂਦਾ ਹਰ ਵਾਰੀ। ਕਰਾਂ ਤੇ ਕਰਾਂ ਕੀ? ਮੇਰਾ ਤਾਂ ਅੰਦਰ ਕਿਸਮਤ ਹੀ ਮਾੜੀ ਆ। ਪਰ ਸੂਟ ਤੇ ਮੈਂ ਲੈ ਕੇ ਰਹਿਣਾ ਵਾ ਤੇ ਲਿਆਉਣੇ ਵੀ ਇਹ ਤੋਂ ਵੱਧ ਵਾ ਮੈਂ। ਇਹਨੂੰ ਕਿੱਦਾਂ ਪਤਾ ਲੱਗੂਗਾ ਵੀ ਇਹਦਾ ਘਰ ਵਾਲਾ ਨੌਕਰੀ ਕਰਦਾ? ਫੇਰ ਹੋਸ਼ ਆਉਣੀ ਇਹਨੂੰ। ਜਿਹੜੇ ਇਹ ਮਿੰਨ ਮਿੰਨ ਦੇ ਕੰਨਾਂ 'ਚ ਕਰਦੇ ਰਹਿੰਦੇ ਚੌਵੀ ਘੰਟੇ, ਮੈਨੂੰ ਬੁਰੀ ਬਣਾਉਂਦੇ ਰਹਿੰਦੇ ਆ ਕਿ ਇਹ ਤੇ ਲੱਭਦੇ ਹੋਣੇ ਆ ਵੀ ਇਹਨੂੰ ਕੱਢੀਏ ਬਾਹਰ ਤੇ ਆਪਾਂ ਇੱਥੇ ਵਸੀਏ। ਹੈਂ, ਇਹ ਕੰਮ ਨਹੀਂ ਹੋਣ ਦੇਣਾ ਮੈਂ। ਕੋਈ ਗੱਲ ਨਹੀਂ, ਮੈਨੂੰ ਕਿਹੜੀ ਪਰਵਾਹ ਪਈ ਇਹਨਾਂ ਦੀ, ਕਰ ਲੈਣ ਜੋ ਕਰਦੇ ਆ। ਚੱਲ ਮਨਾ ਚਾਹ ਤੇ ਪੀਵਾਂ।
ਲੈ ਵੀ ਕਿਹੋ ਕਿਹੋ ਜਿਹੀਆਂ ਗੱਲਾਂ ਆਉਂਦੀਆਂ ਵੇਖ ਲੈ ਖਬਰਾਂ ਤੇ ਹੈਂ। ਹੱਦ ਹੋਈ ਲੋਕਾਂ ਵਾਲੀ ਯਾਰ, ਕੀ ਬਣ ਡਿਆ ਦੁਨੀਆ ਤੇ।
ਹੁਣ ਤੇ ਮਨਜਿੰਦਰ ਨੇ ਨਾ ਕੱਪੜੇ ਵੀ ਲਾ ਲਏ ਆ ਤੇ ਨਹਾ ਧੋ ਵੀ ਲਿਆ ਤੇ ਚਾਹ ਪਾਣੀ ਵੀ ਪੀ ਲਿਆ ਵਾ। ਏਦਾਂ ਕਰਦੀ ਆ, ਠੰਡੇ ਸੁਭਾਅ ਨਾਲ ਜਾ ਕੇ ਪੁੱਛਣੀ ਆ ਵੀ ਤਨਖਾਹ ਜੇ ਮਿਲੀ ਨੀਗੀ ਤੇ ਫੇਰ ਹੀ ਲੈ ਕੇ ਜਾਊਂਗੀ ਨਾਲ, ਤੇ ਵਧੀਆ ਵਧੀਆ ਸੂਟ ਲੈ ਕੇ ਆਉਂਗੀ। ਇਹ ਜਿਹੜੀ ਮਹਾਰਾਣੀ ਬਣੀ ਆ ਨਾ, ਇਹਨੂੰ ਤੇ ਮੈਂ ਦੱਸੂਗੀ ਪਤਾ ਵੀ ਕਿੱਦਾਂ ਸੂਟ ਲਈਦੇ ਆ। ਪੇਪਰ ਪੜ੍ਹਨ ਡੇ ਜੇ?
ਹਾਂਜੀ ਹਾਂਜੀ।
ਅੱਛਾ ਅੱਛਾ, ਠੀਕ ਵਾ। ਤੇ ਮੇਰੀ ਗੱਲ ਸੁਣੋ ਹਾਂ, ਭਲਾ ਤਨਖਾਹ ਨਹੀਂ ਮਿਲੀ ਤੁਹਾਨੂੰ ਅੱਜ ਕਹਿਰ ਕੀ?
ਹੂੰ। ਤਨਖਾਹ ਦਾ ਮੈਸੇਜ ਆਉਂਦਾ ਹੁੰਦਾ ਵਾ ਕਿ ਹੱਥੀਂ ਥੋੜ੍ਹੀ ਦਿੰਦੇ ਹੁੰਦੇ ਉਹ।
ਚਲੋ ਮੈਸੇਜ ਆਇਆ ਨਹੀਂਗਾ, ਵੇਖੋ ਫੋਨ ਆਪਣੇ ਤੇ।
ਉਹ ਨਹੀਂ ਗਾ, ਅੱਜ ਨਹੀਂ ਗਾ ਆਇਆ।
ਮੈਨੂੰ ਤਾਂ ਲੱਗਦਾ ਤੁਸੀਂ ਜਾਣ ਕੇ ਮੇਰੇ ਨਾਲ ਇਦਾਂ ਕਰਨ ਡਏ ਜੇ।
ਨਹੀਂ, ਤੂੰ ਤਨਖਾਹ ਦਾ ਪੁੱਛਣ ਡਈ, ਕੋਈ ਕੰਮ ਆ?
ਤੇ ਕੰਮ ਹੈਗਾ ਵਾ, ਕੰਮ ਹੈ ਨਹੀਂ ਹੋਰ? ਤੁਸੀਂ ਦੱਸੋ ਮੈਨੂੰ ਵੀ ਮੇਰਾ ਨੀ ਜੀ ਕਰਦਾ ਕੋਈ ਕੱਪੜਾ ਲੀੜਾ ਲੈਣ ਨੂੰ?
ਯਾਰ, ਕਿਸੇ ਨੇ ਕਦੀ ਮਨਾ ਕੀਤਾ ਵਾ?
ਤੇ ਜੇ ਮਨਾ ਨਹੀਂ ਕੀਤਾ, ਜੇ ਤਨਖਾਹ ਆਊਗੀ ਤੇ ਫੇਰ ਹੀ ਲਿਆਉਂਗੀ ਮੈਂ, ਐਦਾਂ ਕਿੱਦਾਂ ਲੈ ਆਵਾਂ?
ਤੂੰ ਮੇਰੀ ਗੱਲ ਸੁਣ, ਤੂੰ ਤਿਆਰ ਹੋਈ ਸਵੇਰੇ ਜਾਂ ਕਿਦਣ ਪ੍ਰੋਗਰਾਮ ਬਣਾ ਲੈ ਜਿੱਦਾਂ ਵੀ ਜਾਣਾ ਕਿਤੇ, ਤੇ ਮੈਨੂੰ ਦੱਸ ਦੇ, ਤੇ ਗੱਲ ਹੀ ਕੋਈ ਨਹੀਂ ਗੀ।
ਐਦਾਂ ਥੋੜੀ ਗੱਲ ਹੁੰਦੀ ਆ। ਆਪ ਤੁਸੀਂ ਡਿਊਟੀ ਚਲ ਜਾਣਾ ਵਾ, ਮੇਰੇ ਵਰਗੀ ਨੇ ਫਿਰ ਹੱਥ ਤੇ ਹੱਥ ਰੱਖ ਕੇ ਬਹਿ ਰਹਿਣਾ ਵਾ। ਤੁਸੀਂ ਮੈਨੂੰ ਪੈਸੇ ਦਿਓ ਹਾਂ ਤੇ ਮੈਂ ਉਹਦੇ ਨੂੰ ਨਾਲ ਖੜ ਕੇ ਤੇ ਕੱਪੜੇ ਲੈ ਆਵਾਂ।
ਤੇਰਾ ਤੇਰਾ ਦਿਮਾਗ ਖਰਾਬ ਆ, ਐਵੇਂ ਪੈਸੇ ਦੇ ਦਾਂ ਤੈਨੂੰ? ਰਾਤ ਦੇ ਦਸ ਗਿਆਰਾਂ ਵਜੇ ਤੱਕ ਦੁਕਾਨਾਂ ਖੁੱਲ੍ਹੀਆਂ ਰਹਿੰਦੀਆਂ ਵਾ, ਕੰਮ ਤੋਂ ਤੇ ਪੰਜ ਵਜੇ ਛੁੱਟੀ ਹੋ ਜਾਂਦੀ ਆ।
ਉਹ ਵੇਖ ਲਓ ਉਧਰ, ਨਾ ਕੋਈ ਤਨਖਾਹ ਆਉਣ ਡਈ ਆ ਨਾ ਗੱਲ ਨਾ ਬਾਤ, ਤੇ ਅਗਲੀ ਨੇ ਪਹਿਲਾਂ ਹੀ ਕੱਪੜੇ ਬਣਾ ਕੇ ਰੱਖ ਲਏ ਆ। ਇਸ ਗੱਲ 'ਚ ਮੇਰੀ ਬੇਇੱਜ਼ਤੀ ਨਹੀਂ ਹੁੰਦੀ?
ਉਹ ਯਾਰ, ਬੇਇੱਜ਼ਤੀ ਉਹਨੇ ਕੀ ਪਤਾ ਕਿੱਥੋਂ ਲਿਆਂਦੇ ਕਿੱਥੋਂ ਨਹੀਂ।
ਕਿੱਥੋਂ ਲਿਆਂਦੇ ਕਿੱਥੋਂ ਨਹੀਂ, ਇਹ ਤਾਂ ਮੈਂ ਸਭ ਕੁਝ ਜਾਣਨੀ ਆ। ਅੰਦਰ ਦੀਆਂ ਪੱਕੀਆਂ ਬਾਹਰ ਹੀ ਆਉਣੀਆਂ ਵਾ, ਮੈਨੂੰ ਸਾਰਾ ਹੀ ਪਤਾ ਵਾ, ਤੁਸੀਂ ਜਿੰਨਾ ਮਰਜ਼ੀ ਛੁਪਾ ਲਓ, ਠੀਕ ਆ ਨਾ? ਤੇ ਇੱਕ ਮੈਂ ਵਾਂ ਜਿਹੜੀ ਵਹਿੰਦੀ ਰਹਿੰਦੀ ਹੱਥਾਂ ਵੱਲ ਵੀ ਕਦੋਂ ਮੈਨੂੰ ਮਿਲਣਗੇ ਤੇ ਕਦੋਂ ਮੈਂ ਕਿਤੇ ਕੱਪੜਾ ਲਿਆਉਂਗੀ। ਫਿਰ ਮੇਰੀ ਬੇਇੱਜ਼ਤੀ ਕਰਾਉਂਦੇ ਜੇ ਨਾ ਤੁਸੀਂ ਵੀ।
ਯਾਰ, ਬੇਇੱਜ਼ਤੀ ਵਾਲੀ ਕਿਹੜੀ ਗੱਲ ਵਾ ਇਹ 'ਚ? ਤੇਰਾ ਤੇਰਾ ਦਿਮਾਗ ਖਰਾਬ ਹੋ ਗਿਆ ਜੋ ਤੈਨੂੰ ਮੈਂ ਕਹਿਣ ਡਿਆ ਵੀ ਮੇਰੇ ਨਾਲ ਚੱਲੀ ਹਾਂ, ਜੋ ਮਰਜ਼ੀ ਲਈ ਉੱਥੋਂ।
ਤੇ ਬੇਇੱਜ਼ਤੀ ਨਹੀਂ ਤੇ ਹੋਰ ਕੀ ਆ?
ਫਿਰ ਮੇਰੀ ਗੱਲ ਸੁਣ ਲਓ, ਕੱਲ ਕਰੋ ਤਿਆਰੀ ਫਿਰ, ਜਿੱਥੋਂ ਮਰਜ਼ੀ ਪੈਸੇ ਬਿੱਲ ਬੁੱਲ ਦਿਓ ਉੱਥੇ, ਤੇ ਮੈਂ ਸੂਟ ਵਧੀਆ ਲੈ ਕੇ ਆਉਣੇ ਜੇ।
ਹਾਂ, ਤੂੰ ਆਪਣਾ ਖਰਚਾ ਤੇ ਫੁੱਲ ਕਰ ਲਈ ਹਾਂ, ਤੈਨੂੰ ਕੀ ਮੈਂ ਜਿੱਥੋਂ ਮਰਜ਼ੀ ਬਣ ਲਿਆਵਾਂ।
ਚਲੋ ਠੀਕ ਆ, ਮੈਨੂੰ ਤਾਂ ਸੂਟਾਂ ਦਾ ਮਤਲਬ ਆ, ਪੈਸੇ ਤੇ ਤੁਸੀਂ ਦੇਣੇ ਆ। ਠੀਕ ਆ ਨਾ ਹੁਣ?
ਬਸ ਠੀਕ ਹੈ ਠੀਕ ਹੈ।
ਹੁਣ ਸਵੇਰੇ ਕੋਈ ਬਹਾਨਾ ਨਾ ਲਾਇਓ।
ਉਹ ਨਹੀਂ ਲਾਉਂਦਾ ਯਾਰ, ਤੈਨੂੰ ਕਹਿਣ ਤੇ ਡਿਆ ਵਾਂ।
ਇਹ ਨਾ ਹੋਵੇ ਸਵੇਰੇ ਕੋਈ ਬਹਾਨਾ ਬਣਾ ਕੇ ਦੱਸ ਦਿਓ ਮੈਨੂੰ ਵੀ ਮੈਂ ਅੱਜ ਮੈਨੂੰ ਉੱਥੇ ਮੇਰੀ ਮੀਟਿੰਗ ਵਾ ਤੇ ਅੱਜ ਮੈਨੂੰ ਫਲਾਣ ਵਾ।
ਪਹਿਲੋਂ ਮੇਰੀ ਗੱਲ ਅੱਗੇ ਕਿੰਨੇ ਕੁ ਬਹਾਨੇ ਲਾਉਂਦਾ ਹੁੰਦਾ ਮੈਂ।
ਫਿਰ ਕਹਿਣਾ ਕਪੱਤ ਕਰਦੀ ਆ।
ਮੇਰੀ ਗੱਲ ਸੁਣ, ਜਿਹੜੀ ਚੀਜ਼ ਪ- ਲਿਆਂਦੇ ਖਲਾਸੀ ਹੋਣੀ ਉਹ ਲਿਆਉਣੀ ਪੈਣੀ ਹੈ, ਠੀਕ ਨੀ?
ਆਹੋ ਤੇ ਲੈ ਕੇ ਆਉਣੇ ਸੂਟ ਮੈਂ ਕੇ, ਤੇ ਮੈਂ ਆਪਣੇ ਮੁੰਡੇ ਦੇ ਵੀ ਲੈਣੇ ਜਦੋਂ।
ਆਹੋ, ਉਹ ਕੋਈ ਗੱਲ ਨਹੀਂ ਬਾਬਾ, ਸਵੇਰੇ ਚੱਲ ਪਈ ਨਾਲ।
ਆਹ ਚਲੋ ਹੁਣ ਪੱਕਾ ਜੇ ਸਵੇਰ ਦਾ?
ਆਹੋ, ਉਹ ਪੱਕਾ ਪੱਕਾ ਵਾ।
ਚਲੋ ਠੀਕ ਆ ਫਿਰ।
ਆਹੋ ਜਾ ਜਾ।
ਹੈਂ, ਹਾਏ ਹਾਏ, ਸੱਚ ਇੱਕ ਗੱਲ ਨਾ ਪੁੱਛਾਂ ਤੁਹਾਨੂੰ?
ਮੇਰੀ ਸ- ਗੱਲ ਸੁਣ ਲਾ, ਕਿੱਡੀ ਸੋਹਣੀ ਮੈਂ ਖਬਰ ਪੜ੍ਹਨ ਡਿਆ ਸੀ, ਤੂੰ ਪਹਿਲਾਂ ਵੀ ਢਾਹ ਤਾ ਤੇ ਹੁਣ ਤੂੰ ਫੇਰ ਕੰਨ 'ਚ ਵਾਲਾ ਪਾਉਣ ਆ ਗਈ ਆਂ।
ਚੱਲ ਇੱਕ ਗੱਲ ਮੇਰੇ ਦਿਮਾਗ 'ਚ ਵਾ, ਪਰ ਗੁੱਸਾ ਨਾ ਕਰਿਓ। ਕਿਤੇ ਅੱਧੀ ਤਨਖਾਹ ਕਿਤੇ ਆਪਣੇ ਭਰਾ ਦੇ ਖਾਤੇ 'ਚ ਨੀ ਪਵਾਈ ਜਾਣ ਡੇ?
ਦੱਸ। ਤੇਰਾ ਦਿਮਾਗ ਨਹੀਂ ਖਰਾਬ ਹੋ ਗਿਆ? ਉਹ ਚੰਗੀ ਸੋਚ ਸੋਚਿਆ ਕਰ।
ਕੀ ਪਤਾ, ਮੈਂ ਕਿਹਾ ਭਰਾ ਤਾਂ ਬੜਾ ਹੇਜ ਚੜਦਾ ਵਾ ਨਾ, ਇਹ ਨਾ ਸੋਚਦੇ ਹੋ ਵੀ ਉਹ।
ਇਹ ਚੜਦਾ ਇੱਥੇ। ਤੂੰ ਯਾਰ ਉਹਦੀ ਗੱਲ ਨਾ ਕਰ, ਠੀਕ ਨੀ?
ਪਰ ਮੈਨੂੰ ਵੀ ਹਿਸਾਬ ਦਿਆ ਕਰੋ।
ਕੋਈ ਲੈ ਲਈ ਹਿਸਾਬ ਤੂੰ।
ਲੈ ਲਈ ਹਿਸਾਬ, ਉੱਡ ਕੇ ਪੈ ਜਾਣਾ ਹੁੰਦਾ ਗਾੜੀਆਂ।
ਉੱਡ ਕੇ ਪੈ ਜਾਣਾ। ਕੋਈ ਗੱਲ ਬੰਦਾ ਸਵਾਦ ਦੀ ਕਰੇ ਤਾਂ ਵਾ ਨਾ। ਉਧਰੋਂ ਆਈ ਆਹ ਹੈ ਨਹੀਂ, ਉਧਰੋਂ ਹੈ ਨਹੀਂ, ਆਹ ਹੈ ਨਹੀਂ। ਤੁਹਾਨੂੰ ਤੇ ਮਹੀਨੇ ਦਾ ਲੱਖ ਰੁਪਈਆ ਵੀ ਥੋੜਾ ਵਾ, ਤੇ ਜੋ ਜੇ ਤੁਹਾਡੇ ਹਿਸਾਬ ਨਾਲ ਖਰਚੇ ਆ। ਹੱਦ ਹੋਈ ਇਹਨਾਂ ਵਾਲੀ ਯਾਰ।
ਹਾਏ ਹਾਏ, ਤੱਕ ਆਏ ਨਹੀਂ ਪਿਓ ਪੁੱਤ, ਰੋਟੀ ਖਾ ਲੈਂਦੇ ਆਣ ਕੇ, ਕਦੋਂ ਦੇ ਗਏ ਆ। ਮੈਂ ਡੀਕਣ ਡਈ ਆ, ਮੈਂ ਹੁਣ ਵੀ ਆਉਂਦੇ, ਹੁਣ ਵੀ ਆਉਂਦੇ ਆ। ਟਾਈਮ ਕਿੰਨਾ ਹੋ ਗਿਆ, ਸਵੇਰ ਦੇ ਭੁੱਖੇ ਆ। ਹੱਦ ਹੀ ਹੋ ਗਈ ਇਹਨਾਂ ਵਾਲੀ ਵੀ। ਕੰਮ ਹੀ ਕੰਮ ਆ ਬਸ, ਆਪਣੇ ਸਰੀਰ ਵੱਲ ਤੇ ਵੇਖਣਾ ਹੀ ਨਹੀਂਗਾ ਵੀ ਆਪਣਾ ਸਰੀਰ ਵੀ ਵੇਖ ਲਈਏ।
ਮੰਮੀ ਬੈਠੀ ਜੇ?
ਮੈਂ ਤੇ ਬੈਠੀ ਆ, ਹੁਣ ਤੂੰ ਕੱਲਾ ਆ ਗਿਆ ਵਾ ਤੇ ਪਿਓ ਤੇਰਾ ਕਿੱਥੇ ਆ?
ਅੱਛਾ। ਓਏ ਪਾਪਾ ਬੰਬੀ ਤੇ ਹੀ ਏ।
ਹਾਏ ਰੱਬਾ, ਜੇ ਵੀ ਬੰਬੀ ਦੇ ਆ।
ਉਹ ਨਾ ਮੰਮੀ, ਤੁਹਾਨੂੰ ਪਤਾ ਵਾ ਵੀ ਹੁਣ ਬੰਬੀਆਂ ਦੀ ਬੱਤੀ ਨਹੀਂ ਸੀ ਆਉਣ ਡਈ ਤੇ ਹੁਣ ਬੱਤੀ ਆ ਗਈ ਆ, ਤੇ ਪਾਪਾ ਕਹਿੰਦੇ ਚੱਲ ਮੈਂ ਵੇਖ ਵੂਖ ਆਵਾਂ ਵੀ ਪਾਣੀ ਪੂਣੀ ਕਿੱਥੇ ਲਾਉਣਾ ਵਾ।
ਲੱਕ ਤੇ ਅੱਗੇ ਪੀੜ ਕਰਨ ਡਿਆ ਵਾ ਤੇ ਪਾਣੀ ਲਾਉਂਦਾ ਲਾਉਂਦਾ ਜੇ ਉੱਥੇ ਨੱਕੇ ਦੇ ਗਾੜੀ ਡਿੱਗ ਗਿਆ ਤੇ ਫਿਰ ਕਿੰਨੇ ਚੁੱਕਣਾ ਉਹਨੂੰ?
ਉਹ ਮੈਂ ਤੇ ਕਿਹਾ ਸੀ ਪਾਪਾ ਨੂੰ ਵੀ ਪਾਪਾ ਤੁਸੀਂ ਜਾਓ, ਮੈਂ ਆਪੇ ਕਰ ਲੈਣਾ। ਪਾਪਾ ਕਹਿੰਦੇ ਤੈਨੂੰ ਪਤਾ ਨਹੀਂ ਲੱਗਣਾ ਤੇ ਮੈਂ ਆਪੇ ਕਰ ਜਾਣਾ, ਤੂੰ ਘਰ ਜਾ।
ਤੇ ਰੋਟੀ ਤੇ ਦੋ ਬੁਰਕੀਆਂ ਖਾਂਦੇ ਆਣ ਕੇ, ਬਾਰਾਂ ਤੇ ਵੱਜ ਗਏ ਆ ਉੱਤੋਂ।
ਉਹ ਮੈਂ ਤੇ ਕਿਹਾ, ਹੁਣ ਮੇਰੀ ਗੱਲ ਨਹੀਂ ਮੰਨਦੇ, ਮੈਂ ਹੁਣ ਕੀ ਕਰਾਂ, ਤੁਸੀਂ ਆਪ ਸਿਆਣੇ ਜੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਵੀ ਕੀ ਕਰਦੇ ਫਿਰਦੇ ਆ। ਉਹ ਦੂਜੀ ਉਹ ਤੇ ਪਤਾ ਨਹੀਂ ਕੁੜਕੁੜ ਅੱਜ ਸਵੇਰ ਦੀ ਫੇਰ ਡਈ ਆ ਕਰਨ, ਮੇਰੇ ਕੱਪੜੇ ਰਹਿ ਗਏ, ਮੇਰੇ ਕੱਪੜੇ ਰਹਿ ਗਏ।
ਚਾਚੀ।
ਆਹੋ, ਚਾਚੇ ਤੇਰੇ ਨਾਲ ਲੜ ਡਈ। ਇਹਨਾਂ ਨੀਗਾ ਵੀ ਉਹਨੂੰ ਬਾਹਰ ਘਲਾਵਾਂ ਵੀ ਜਾ, ਉਹ ਡਿਆ ਵਾ, ਉਹਦਾ ਲੱਕ ਪੀੜ ਕਰਨ ਡਿਆ ਵਾ, ਜਾ ਕੇ ਵੇਖ ਜੇ ਕੋਈ ਕੰਮ ਕਰਾਉਣ ਵਾਲਾ ਤੇ ਨਾਲ ਕਰਾ ਦੇ। ਨਾ, ਕੱਪੜਿਆਂ ਦੀ ਆਖਰ ਟੰਗੀ ਆ, ਕੱਪੜੇ ਚਾਹੀਦੇ, ਕੱਪੜੇ ਚਾਹੀਦੇ ਆ।
ਮ ਮੇਰੀ ਗੱਲ ਸੁਣ ਮੰਮੀ, ਉਹਨਾਂ ਨੂੰ ਆਪਸ 'ਚ ਜੋ ਕਹਿੰਦੇ ਆ ਨਾ ਉਹਨਾਂ ਨੂੰ ਕਰ ਲੈਣ ਦਿਓ, ਤੁਸੀਂ ਨਾ ਵਿੱਚ ਬੋਲਿਓ। ਤੁਹਾਨੂੰ ਪਤਾ ਵੀ ਹੈ ਚਾਚੀ ਦਾ, ਉਹਨਾਂ ਨੇ ਫੇਰ ਘੁੰਮ ਘੁਮਾ ਕੇ ਤੁਹਾਡੇ ਵੱਲ ਆ ਜਾਣਾ।
ਵੀ ਮੈਂ ਉਹਦੇ ਨਾਲ ਕੀ ਬੋਲਣਾ ਵਾ, ਮੈਂ ਤਾਂ ਮੱਥਾ ਲਾਉਂਦੀ ਨਹੀਂ, ਮੈਨੂੰ ਪਤਾ ਵਾ ਉਹਨੇ ਕਿਹੜੀ ਕੋਈ ਸਵਾਦ ਦੀ ਗੱਲ ਕਰਨੀ ਆ।
ਉਹੀ ਤੇ ਗੱਲ ਆ, ਜੇ ਤੁਸੀਂ ਕੋਈ ਗੱਲ ਸੁਣ ਕੇ ਤੇ ਉਹਨਾਂ ਨਾਲ ਕਰ ਦੋਗੇ, ਉਹਨਾਂ ਨੇ ਫੇਰ ਤੁਹਾਨੂੰ ਕਹਿ ਦੇਣਾ ਵਾ ਵੀ ਤੂੰ ਸਾਡੇ ਘਰ 'ਚ ਪਵਾੜੇ ਪਾਉਂਦੀ।
ਚੰਗਾ ਉੱਚੀ ਉੱਚੀ ਡਈ ਸੀ ਬੋਲਣ, ਮੈਂ ਤਾਂ ਸੁਣ ਕੇ ਹਾਰ ਕੇ ਅੰਦਰ ਆਣ ਕੇ ਬਹਿ ਗਈ।
ਮੰਮੀ, ਚਾਚੇ ਦਾ ਸੁਭਾਅ ਵੀ ਉਦਾਂ ਦਾ, ਚਾਚਾ ਵੀ ਨੀ ਚਾਚੀ ਅੱਗੇ ਬੋਲਦਾ।
ਚਾਚੂ ਨੂੰ ਇਹ ਆ ਵੀ ਜੇ ਮੈਂ ਬੋਲੂੰਗਾ ਤੇ ਸਾਡੇ ਘਰ 'ਚ ਕਪੱਤ ਪੈਣਾ ਵਾ।
ਤੇ ਪੁੱਤ ਇੱਕ ਪੱਤ ਤੋਂ ਕਿੰਨਾ ਕੁ ਚਿਰ ਡਰਦੇ ਰਹਿਣਾ ਵਾ? ਉਹਨੂੰ ਇੱਕ ਵਾਰ ਸਮਝਾਵੇ ਵੀ ਉਹ ਬਾਹਰ ਦਾ ਕੰਮ ਕਰਦਾ ਵਾ, ਉਹਨੂੰ ਆਪ ਨੂੰ ਸਮਝ ਹੀ ਨਹੀਂ ਆਉਂਦੀ, ਹੱਦ ਹੀ ਹੋ ਗਈ ਉਹਦੇ ਵਾਲੀ ਤੇ।
ਓਏ ਮੰਮੀ, ਤੁਹਾਨੂੰ ਪਤਾ ਵਾ ਇਹੋ ਜਿਹੀ ਸਮਝਣਾ ਚਾਚੂ ਨੂੰ ਲੇਟ ਹੀ ਹੋਣੀ ਥੋੜੀ ਜਿਹੀ।
ਤੇ ਪਿਓ ਤੇਰੇ ਨੂੰ ਕਿਹੜਾ ਕੁਛ ਵੱਧ ਮਿਲ ਜਾਣਾ ਵਾ? ਜੋ ਵੀ ਪੈਲੀ ਬੰਨਾ ਹੈਗਾ ਅੱਧ ਹੀ ਮਿਲਣਾ ਵਾ, ਵੱਧ ਨਹੀਂ ਮਿਲਣਾ ਕੁਛ ਵੀ, ਜਿੰਨਾ ਮਰਜ਼ੀ ਉਹਨੇ ਕਰਦਾ ਰਵੇ।
ਉਹ ਇਹ ਗੱਲ ਤੇ ਇਹ ਗੱਲ ਤੇ ਸਾਨੂੰ ਪਤਾ ਵਾ ਵੀ ਉਹਨਾਂ ਨੂੰ ਓਨਾ ਹੀ ਮਿਲਣਾ ਵਾ, ਪਰ ਇਹ ਗੱਲ ਚਾਚੀ ਨੂੰ ਨੀ ਨਾ ਪਤਾ। ਉਹਨਾਂ ਨੂੰ ਇਹ ਆ ਵੀ ਹਰੇ ਚਾਚੂ ਸਾਨੂੰ ਪੈਸੇ ਦੇਈ ਜਾਂਦੇ ਸਾਰੇ ਹੀ।
ਤੂੰ ਵੀ ਆਪਣੀ ਪੜ੍ਹਾਈ ਵੱਲ ਧਿਆਨ ਦਿਆ ਕਰ, ਇਹ ਨੀ ਵੀ ਤੁਰ ਪਿਆ ਮੂੰਹ ਚੁੱਕਿਆ ਬੰਬੀ ਵੱਲ ਨੂੰ।
ਮੈਂ ਤਾਂ ਮੰਮੀ ਪੜ੍ਹਾਈ ਵੱਲ ਦਿੰਦਾ। ਉਹ ਮੈਨੂੰ ਤਾਂ ਪਾਪਾ ਕਹਿੰਦੇ ਵੀ ਯਾਰ ਚੱਲ ਫੇਰਾ ਮਾਰ ਆਉਂਦੇ, ਮੈਂ ਚਲੋ ਨਾਲ ਚੱਲ ਗਿਆ ਪਾਪਾ ਦੇ।
ਕੋਈ ਗੱਲ ਨਹੀਂ, ਆਉਂਦੇ ਤੇ ਮੈਂ ਕਹਿੰਦੀ ਟਿਊਸ਼ਨ ਰਖਾਓ ਇਹਦੀ। ਇੱਕ ਸਰਕਾਰੀ ਸਕੂਲ 'ਚ ਪਾਇਆ ਤੇ ਦੂਜਾ ਨਾ ਪੜ੍ਹਦਾ ਨਾ ਹੋਰ।
ਆਹੋ, ਕੋਈ ਗੱਲ ਨਹੀਂ। ਓਏ ਉਹ ਕੋਈ ਗੱਲ ਨਹੀਂ।
ਉਹਨਾਂ ਦੇ ਮੁੰਡੇ ਨੇ ਫੇਰ ਬਾਹਰ ਅੰਦਰ ਨਿਕਲ ਜਾਣਾ, ਤੂੰ ਫੇਰ ਇੱਥੇ ਗੋਹਾ ਚੁੱਕਣ ਜੋਗੇ ਰਹਿ ਜਾਣਾ।
ਉਹ ਮੰਮੀ ਯਾਰ, ਹਰ ਵਾਰੀ ਉਹਦੀ ਗੱਲ ਨਾ ਵਿੱਚ ਲਿਆ ਕਰ ਯਾਰ, ਉਹ ਤੁਹਾਨੂੰ ਕੱਖ ਕਹਿੰਦਾ ਉਹਦੇ।
ਨਾ ਲਿਆ ਕਰ। ਕਹਿੰਦਾ ਤੇ ਨਹੀਂਗਾ, ਪਰ ਤੈਨੂੰ ਮੈਂ ਸਮਝਾਉਣ ਡਈ ਆ ਵੀ ਤੂੰ ਵੀ ਕੋਈ ਆਪਣਾ ਸੋਚ ਲਾ, ਨਹੀਂ ਤਾਂ ਤੇਰੇ ਪਿਓ ਵਾਲਾ ਹਾਲ ਹੋਣਾ ਈ।
ਸੋਚਿਆ ਸੋਚਿਆ ਵਾ ਯਾਰ, ਤੁਸੀਂ ਐਵੇਂ ਹੀ ਮੈਨੂੰ ਆਹੀ ਇੱਕੋ ਗੱਲ ਕਹਿੰਦੇ ਰਹਿੰਦੇ ਜੀ।
ਚੰਗਾ ਜਾ ਵੇਖ, ਆਵਾਜ਼ ਮਾਰ ਤੇ ਰੋਟੀ ਦੇਵਾਂ, ਰੋਟੀ ਖਾਓ।
ਪਾਪਾ ਦੇ ਬੰਬੀ ਤੇ ਆ, ਜਾਂ ਮੈਨੂੰ ਬੰਬੀ ਤੇ ਜਾਣਾ ਪਊਗਾ ਪਾਪਾ ਲਾਗੇ।
ਹੱਦ ਹੋ ਗਈ ਪਾਪਾ ਵਾਲੀ ਵੀ। ਬਿਮਾਰ ਵਾਂ ਤੇ ਘਰ ਬਹਿ ਜਾ ਤੂੰ। ਤੈਨੂੰ ਲਿਆਦਾ ਰੋਟੀ?
ਤੁਸੀਂ ਠੀਕ ਜੇ ਦਵਾਈ ਨਾ?
ਮੈਂ ਤਾਂ ਠੀਕ ਵਾਂ, ਮੈਨੂੰ ਕਿਹੜੀ ਗੋਲੀ ਵੱਜੀ ਆ? ਜੋ ਘਰ ਦੇ ਵਿੱਚ ਕੰਮ ਹੋਣ ਡੇ ਉਹਦੇ ਨਾਲ ਹੀ ਠੀਕ ਹੋ ਜਾਨੀ ਮੈਂ।
ਚਲੋ ਠੀਕ ਆ ਫਿਰ।
ਲਿਆਵਾਂ ਰੋਟੀ?
ਆਹ ਰੋਟੀ ਲਿਆ ਦਿਓ।
ਖਾਣ ਪੀਣ ਵੱਲ ਨਾ ਧਿਆਨ ਦਿਆ ਕਰੋ, ਬਸ ਇੱਕੋ ਕੰਮ ਹੀ ਵੇਖੀ ਕੇ।
ਇੱਕ ਦਿਨ ਪਤਾ ਨਹੀਂ ਸਾਡੀ ਮੰਮੀ ਨੂੰ ਨਾ ਕੀ ਗੱਲ ਆ, ਜਦੋਂ ਆਉਂਦੀ ਆ ਨਾ ਉਹਦੇ ਦੁਆਲੇ ਹੋਈ ਰਹਿੰਦੀ ਆ, ਉਹਨੇ ਕਰ ਲੈਣਾ ਉਹਨੇ ਕਰ ਲੈਣਾ ਤੇ ਕੋਈ ਕੱਖ ਹੋਣਾ ਨਹੀਂ। ਮੈਂ ਵੀ ਤਾਂ ਆਪਣੀ ਮਿਹਨਤ ਕਰਦਾ ਹੀ ਆ ਹੁਣ। ਘਰ ਦਾ ਕੰਮ ਕਿਹਨੇ ਵੇਖਣਾ ਵਾ? ਚਾਚੂ ਨੌਕਰੀ ਤੇ ਚਲ ਜਾਂਦੇ ਆ, ਜੁਦੇ ਆਪਣਾ ਪੜ੍ਹਦਾ ਰਹਿੰਦਾ ਤਾਂ ਘਰ ਦਾ ਕੰਮ ਵੀ ਤਾਂ ਕਿਹਨੇ ਵੇਖਣਾ ਹੀ ਆ। ਐਵੇਂ ਹੀ ਯਾਰ। ਚੱਲ ਮੈਂ ਹੱਥ ਹੁੱਥ ਧੋਵਾਂ।
ਰਮਨ,
ਆ ਗਈ ਜੇ?
ਓਏ ਆ ਗੱਲ ਸੁਣ ਮੇਰੀ।
ਬੰਬੀ ਤੋਂ ਆਏ ਤੁਸੀਂ?
ਓਏ ਆਹੋ ਯਾਰ, ਬੰਬੀ ਤੇ ਗਿਆ ਹਾਂ ਮੈਂ।
ਬੰਬੀ ਤੇ ਤਾਂ ਗਏ ਸੀ, ਇੰਨਾ ਕੱਪੜਿਆਂ ਵਿੱਚ ਹੀ ਚਲ ਗਏ ਸੀ? ਮੈਂ ਤਾਂ ਕਿਹਾ ਅੱਡੇ ਤੇ ਦਵਾਈ ਲੈਣ ਗਏ ਆ।
ਯਾਰ ਮੈਂ ਕਿਹੜਾ ਕੋਈ ਕੰਮ ਕਰਨਾ ਸੀ? ਨੱਕਾ ਮੇਰੇ ਕੋਲ ਨਹੀਂ ਬਾਈ ਦਾ, ਕੋਈ ਗੱਲ ਨਹੀਂ ਬਾਤ ਨਹੀਂ, ਲੱਕ ਮੇਰਾ ਹਿੱਲਿਆ ਵਾ ਸਾਰਾ।
ਆਹ ਕੱਪੜਿਆਂ ਨੂੰ ਦਾਗ ਲੱਗ ਜਾਣ ਨਾ, ਮੁੜ ਕੇ ਧੋਣੇ ਬੜੇ ਔਖੇ ਆ। ਤੇ ਨਾਲੇ ਜੇ ਲੱਕ ਕੰਮ ਨਹੀਂ ਕਰਦਾ ਤੇ ਗਏ ਕੀ ਕਰਨ ਸੀ?
ਯਾਰ ਮੈਂ ਕਿਹਾ ਚੱਲ ਫੇਰਾ ਮਾਰ ਕੇ ਆਉਂਦਾ, ਨਹੀਂ ਰਿਹਾ ਗਿਆ।
ਫੇਰਾ ਮਾਰਨ ਤੇ ਗਏ ਸੀ, ਉਥੋਂ ਪੈਰ ਤਿਲਕ ਜੇ ਤੇ ਜ਼ਿਆਦਾ ਸੱਟ ਲੱਗ ਜੇ ਤੇ ਤੁਹਾਨੂੰ ਕਿੰਨੇ ਵੇਖਣਾ? ਕੋਈ ਨਹੀਂ ਪੁੱਛਦਾ ਹੁੰਦਾ ਮੁੜ ਕੇ, ਬੈਠੇ ਰਹੋਗੇ ਮੰਜੇ ਤੇ।
ਓਏ ਉਹ ਤਾਂ ਤੇਰੀ ਗੱਲ ਠੀਕ ਆ, ਪਰ ਹੁਣ ਰਮਨ ਘਰ ਦੇ ਕੰਮ ਵੀ ਕਿੱਥੇ ਛੱਡੇ ਜਾਂਦੇ ਆ।
ਕੰਮ ਤੇ ਨਹੀਂ ਛੱਡੇ ਜਾਂਦੇ, ਕਿਸੇ ਚੰਗੇ ਡਾਕਟਰ ਕੋਲ ਜਾ ਕੇ ਤੇ ਦਵਾਈ ਲਿਆਓ, ਲੱਕ ਠੀਕ ਹੋਵੇ। ਲੱਕ ਦੇ ਸਿਰ ਤੇ ਤੇ ਬੰਦਾ ਹੁੰਦਾ ਵਾ।
ਚੱਲ ਕੋਈ ਨਹੀਂ, ਵਿਖਾ ਲੈਣਾ, ਮੈਂ ਖੜਦਾ ਉਹਨਾਂ ਨਿੱਕੇ ਨੂੰ।
ਹੈ ਹੋ ਗੱਲ ਨਾ ਕਰਦੇ ਰਿਹਾ ਕਰੋ, ਕੋਈ ਨਹੀਂ ਮੈਂ ਵਿਖਾ ਲੈਣਾ, ਕੋਈ ਨਹੀਂ ਮੈਂ ਵਿਖਾ ਲੈਣਾ ਵਾ। ਦਵਾਈ ਲਿਆਓ ਜਾ ਕੇ।
ਕੋਈ ਨਹੀਂ, ਲੈ ਆਉਂਦੇ ਆ।
ਨਿੱਕੇ ਨੂੰ ਤਾਂ ਲੈ ਜਾਓਗੇ, ਕੀ ਪਤਾ ਉਹਨੇ ਨਾਲ ਜਾਣ ਵੀ ਦੇਣਾ ਕਿ ਨਹੀਂ ਜਾਣ ਦੇਣਾ।
ਚੱਲ ਕਹਿ ਕੇ ਤੇ ਕਰੀ ਵੇਖਦਾ ਵਾਂ, ਨਾ ਹੋਊ ਤੇ ਫਿਰ ਮੈਂ ਇਕੱਲਾ ਚੱਲ ਜੂੰਗਾ ਫਿਰ ਕੀ।
ਸਵੇਰ ਦੀ ਡਈ ਕੁੜ ਕੁੜ ਕਰਨ ਫੇਰ ਉਹਦੇ ਨਾਲ, ਪਤਾ ਨਹੀਂ ਕਿਹੜੀ ਗੱਲੋਂ। ਇਹਦਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ ਵਾ।
ਪੁੱਛਿਆ ਸੀ ਬੰਦੇ ਵੱਲੋਂ ਜਿਹੜਾ ਤੁਸੀਂ ਕਿਹਾ ਵੀ ਬੰਦਾ ਰੱਖ ਲਈਏ ਪੱਠਿਆਂ ਵੱਲੋਂ?
ਉੱਦਾਂ ਤੇ ਮੈਨੂੰ ਕਹਿੰਦਾ ਸੀ ਵੀ ਕੋਈ ਗੱਲ ਨਹੀਂ ਆ, ਰੱਖ ਲੈਨੇ ਆ।
ਤੁਸੀਂ ਕਹਿ ਦੋ ਵੀ ਮੇਰੇ ਕੋਲ ਨੀ ਗੇ ਪੱਠੇ ਪੈਂਦੇ, ਜ਼ਿਆਦਾ ਨੁਕਸ ਪੈ ਗਿਆ ਨਾ ਤੇ ਫੇਰ ਨਾ ਉੱਠਣੋਂ ਬਹਿਣੋਂ ਵੀ ਜਾਓਗੇ।
ਹੁਣ ਵੀ ਦਰਦ ਕਰਨ ਡਿਆ ਵਾ ਲੱਕ ਕੇ।
ਆਹੋ, ਕਰਦਾ ਦਰਦ ਤਾਂ ਹੀ ਤੁਰੇ ਫਿਰਦੇ ਜੇ ਕਿ ਇਹਨਾਂ ਨਹੀਂ ਵੀ ਕੱਪੜੇ ਪਾਏ ਤਾਂ ਦਵਾਈ ਜਾ ਕੇ ਲੈ ਆਵਾਂ, ਬੰਬੀ ਨੂੰ ਨਿਕਲ ਗਏ ਆ।
ਉਹ ਚੱਲ ਦਵਾਈ ਵੀ ਆ ਜੂਗੀ। ਤੇ ਕਰਨ ਕਿੱਥੇ ਆ?
ਕਰਨ ਵੀ ਅੰਦਰ ਰੋਟੀ ਖਾਣ ਡੇ ਨੂੰ ਰੋਟੀ ਫੜਾ ਕੇ ਆਈ ਆ।
ਜਾਂ ਉਹਨੂੰ ਕਹਿ ਵੀ ਹਵੇਲੀ ਜਾ ਕੇ ਨਾ ਤੇ ਡੰਗਰ ਬੰਨ੍ਹ ਆ, ਨਾਲੇ ਉੱਤੇ ਪੱਠੇ ਪਾ ਆਈ।
ਕਰਨ ਕਿਉਂ ਬੰਨ ਆਵੇ? ਤੁਹਾਡੀ ਸਾਰੀ ਉਮਰ ਏਦਾਂ ਹੀ ਲੰਘ ਗਈ ਆ, ਕਦੀ ਪੱਠੇ ਪਾ ਤੇ ਕਦੀ ਨੱਕੇ ਬੰਨ। ਹੁਣ ਗਾੜੀ ਕਰਨ ਨੂੰ ਵੀ ਇਸੇ ਕੰਮ ਲਾ ਦੋ। ਉਹਨੂੰ ਨਾ ਕਿ ਪੜ੍ਹਾਈ ਲਿਖਾਈ ਵੱਲ ਕਿਉਂ ਵੀ ਪੜ੍ਹ ਲਾ, ਉਹਨੇ ਨੀ ਗਾ ਜਾਣਾ ਡੰਗਰ ਬੰਨਣ। ਬੰਨੇ ਜਾਂਦੇ ਤਾਂ ਬੰਨ ਲਓ, ਨਹੀਂ ਬੰਨੇ ਜਾਂਦੇ ਰਹਿਣ ਦੋ।
ਤੇ ਮੇਰੀ ਗੱਲ ਸੁਣ, ਘਰ ਦਾ ਫਿਰ ਕੰਮ ਕਿੱਦਾਂ ਚੱਲੂਗਾ ਸਰਕਲ?
ਤੇ ਕਰਨ ਕੀ ਕਰੇ ਫਿਰ? ਇੱਕ ਪਾਇਆ ਸਰਕਾਰੀ ਸਕੂਲ ਚ ਵਾ ਤੇ ਦੂਜਾ ਕੰਮ ਵੀ ਉਹ ਸਾਰਾ ਕਰੇ। ਜਿੱਥੇ ਬੱਜੇ ਬੱਜੇ ਰਹਿਣ ਦੋ, ਦੁੱਧ ਸਾਰਿਆਂ ਪੀਣਾ ਸੀ, ਇਕੱਲਿਆਂ ਨੇ ਨਹੀਂ ਪੀਣਾ।
ਚੱਲ ਜੇ ਕਰਨ ਨੂੰ ਨਹੀਂ ਘਲਾਉਣਾ ਤੇ ਦੂਜੇ ਨੂੰ ਕਹਿ ਦੇ ਉਹਦੇ ਨੂੰ।
ਆਪੇ ਕਹਿ ਦੋ, ਮੈਂ ਨਹੀਂ ਕਿਸੇ ਨੂੰ ਕਹਿਣਾ। ਮੈਂ ਕਹਿ ਕੇ ਤਾਂ ਬਲਾ ਗੱਲ ਪਾਉਣੀ ਆ, ਉਹਨੇ ਤਾਂ ਗੱਲ ਪਈ ਨੇ ਲੱਥਣਾ ਵੀ ਨਹੀਂ ਮੇਰੇ।
ਤੇ ਰਹਿਣ ਦੋ ਫਿਰ।
ਤੁਸੀਂ ਕਹੋ ਆਪਣੇ ਭਰਾ ਨੂੰ।
ਚੱਲ ਆਉਂਦਾ ਡਿਊਟੀ ਤੇ ਫਿਰ ਮੈਨੂੰ ਕਹਿਣਾ ਵੀ ਜਾ ਕੇ ਡੰਗਰਾਂ ਦਾ ਕੰਮ ਹੀ ਕਰ ਲਾ, ਜੇ ਨਹੀਂ ਬੰਦਾ ਰੱਖਣਾ ਤੇ ਫਿਰ ਹੁਣ ਦਸ ਦੋ ਚਾਰ ਦਿਨ ਤੇ ਕੱਢਣੇ ਪੈਣੇ ਆ।
ਹੱਦ ਵਾਲੀ ਗੱਲ ਵਾ ਇਹ। ਤੁਸੀਂ ਕਰਨ ਦਾ ਨਾਂ ਨਾ ਲਿਆ ਕਰੋ ਵੀ ਕਰਨ ਨੂੰ ਕਿਹਾ ਕੰਮ ਕਰ ਲਾ, ਕਰਨ ਨੂੰ ਕਿਹਾ, ਉਹਨੇ ਨਹੀਂ ਕਰਨਾ।
ਚੱਲ ਨਾ ਘਲਾ।
ਉਹਦਾ ਮੁੰਡਾ ਭਲਕੇ ਨੌਕਰੀ ਕਰੂਗਾ ਤੇ ਇਹ ਫੇਰ ਪੱਠਿਆਂ ਜੋਗਾ ਰਹਿ ਜਾਊਗਾ। ਅਸੀਂ ਫੇਰ ਤਰਲੇ ਮਾਰਦੇ ਫਿਰਾਂਗੇ ਉਹਨਾਂ ਦੀ।
ਚੱਲ ਜਾ ਹੁਣ ਗੱਲਾਂ ਨਾ ਪੁੱਛ।
ਚਲੋ ਹੱਥ ਹੁੱਥ ਧੋ ਤੇ ਰੋਟੀ ਦਵਾਂ ਤੁਹਾਨੂੰ, ਰੋਟੀ ਖਾਓ। ਟਾਈਮ ਕਿੰਨਾ ਹੋ ਗਿਆ, ਸਵੇਰ ਦੇ ਭੁੱਖੇ ਭਾਣੇ ਤੁਰੇ ਫਿਰਨ ਡਏ ਜੇ।
ਅਜੇ ਦਸ ਕੁ ਮਿੰਟ ਠਹਿਰ ਕੇ ਲਿਆਈ, ਮੇਰਾ ਨਾ ਲੱਕ ਪੀੜ ਕਰਨ ਡਿਆ, ਮੈਂ ਰੈਸਟ ਕਰ ਲਾਂ ਦਸ ਕੁ ਮਿੰਟ।
ਵੇਖਾਂ ਕਿੱਦਾਂ ਜ਼ੁਬਾਨ ਚੱਲਣ ਦੀ ਲਤਰੋ ਦੀ, ਹੈਂ, ਕਿੱਦਾਂ ਲੁੱਤਰ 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 ਗੱਲਾਂ ਕਰੀ ਜਾਂਦੀ ਆ। ਨਾ ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਹੋਰ ਵੀ ਕੋਈ ਸੁਣਦਾ ਹੋਊਗਾ। ਜਦੋਂ ਮੇਰੇ ਸਾਹਮਣੇ ਆਉਂਦੀ ਆ ਨਾ, ਉਦੋਂ ਐ ਭੋਲੀ ਬਣ ਜਾਂਦੀ ਆ, ਜਿੱਦਾਂ ਮੈਨੂੰ ਪਤਾ ਹੀ ਨਹੀਂ ਦੀਨ ਦੁਨੀਆ ਦਾ। ਹੈਂ, ਆਖੇ ਮੇਰੇ ਪੁੱਤ ਨੇ ਨੀ ਡੰਗਰ ਬੰਨਣੇ। ਨਾ ਤੇਰੇ ਪੁੱਤ ਨੇ ਕਿਹੜਾ ਡੀਸੀ ਲੱਗਣਾ ਵਾ, ਜਿਹੜਾ ਪਿਓ ਘਾਹ ਖੋਦਦਾ ਰਿਹਾ ਸਾਰੀ ਉਮਰ, ਤੇ ਇਹਨੇ ਵੀ ਘਾਹ ਹੀ ਖੋਤਣਾ ਵਾ। ਲੱਭਦੀ ਫਿਰਦੀ ਨੌਕਰੀਆਂ। ਨਾ ਨੌਕਰੀਆਂ ਇਹਨੂੰ ਮਿਲਣੀਆਂ ਵਾ? ਨੌਕਰੀ ਤੇ ਕਰੂਗਾ ਮੇਰਾ ਮੁੰਡਾ ਜਿਹੜਾ ਸੀ ਬੀ ਐਸ ਈ ਸਕੂਲੇ ਪੜ੍ਹਦਾ ਵਾ। ਲੱਗੀ ਵੱਡੀਆਂ ਚਲਾਕੀਆਂ ਮਾਰਨ, ਜ਼ੁਬਾਨ ਵੇਖ ਕਿੱਦਾਂ ਚਲਾਉਣ ਡਈ ਆ। ਮੁੜ ਕੇ ਭੋਲੀ ਬਣ ਜਾਣਾ ਲੋਕਾਂ ਸਾਹਮਣੇ ਵੀ ਮੈਂ ਤੇ ਚੰਗੀ ਬੜੀ ਆ। ਜੀਵਨ ਹੀ ਜ਼ੁਬਾਨ ਚਲਾਉਂਦੀ ਆ, ਜੀਵਨ ਨੂੰ ਮਾੜੀ ਕਰ ਛੱਡਿਆ ਹਰ ਪਾਸੇ। ਕੋਈ ਗੱਲ ਨਹੀਂ, ਦੱਸਣੀ ਆ ਕਰਤੂਤਾਂ ਤੁਹਾਡੀਆਂ ਸਾਰੀਆਂ ਮਨਜਿੰਦਰ ਨੂੰ, ਉਹਨੂੰ ਵੀ ਪਤਾ ਲੱਗਣਾ ਚਾਹੀਦਾ ਵਾ ਜਿਹੜਾ ਬੜਾ ਹੇਜਲਾ ਬਣਿਆ ਵਾ ਨਾ, ਮੇਰਾ ਭਰਾ ਬੜਾ ਚੰਗਾ, ਮੇਰੀ ਭਾਬੀ ਬੜੀ ਚੰਗੀ, ਚੋਰੀ ਲਿਆ ਲਿਆ ਫਰੂਟੇ ਸੁੱਟਦਾ ਫਿਰਦਾ ਅੰਦਰ ਇਹਨਾਂ ਦੇ। ਹੁਣ ਲੱਗੂ ਨਾ ਕਰਤੂਤਾਂ ਦਾ ਪਤਾ, ਫੇਰ ਵੇਖੀ ਤੂੰ ਜਰਾ ਕੁ। ਚੱਲ ਹਾਂ ਜੀਵਨ, ਦੱਸ ਹਾਂ ਤੂੰ ਵੀ ਜਾ ਕੇ ਜਰਾ ਕੁ।
ਰੋਟੀ ਤੇ ਇਹਨਾਂ ਨੂੰ ਬਾਅਦ ਵਿੱਚ ਪਾ ਕੇ ਦਿੰਨੀ ਆ। ਮੈਨੂੰ ਤੇ ਇੱਕ ਗੱਲ ਦਾ ਆਉਣ ਡਿਆ ਵਾ, ਇਹ ਕਰਨ ਨੂੰ ਕੱਲ ਵੇਲੀ ਤੇ ਸਾਰੇ ਕੰਮ ਕਰ ਆਵੇ, ਡੰਗਰ ਵੀ ਧੁੱਪੇ ਛਾਵੇਂ ਕਰ ਆਵੇ ਤੇ ਪੱਠੇ ਵੀ ਵੱਢ ਕੇ ਨਾ ਤੇ ਸੁੱਟ ਆਵੇ। ਕੋਈ ਗੱਲ ਨਹੀਂ, ਕਰਨ ਨੂੰ ਤੇ ਮੈਂ ਘੱਲਦੀ ਆ। ਸਾਰੀ ਉਮਰ ਤੇ ਤੁਸੀਂ ਕਰ ਛੱਡਿਆ ਕੰਮ, ਤੇ ਭਰਾ ਤੁਹਾਡਾ ਕਰਦਾ ਰਿਹਾ ਨੌਕਰੀ, ਤੁਸੀਂ ਪੈਸੇ ਨੂੰ ਤਰਲੇ ਲੈਂਦੇ ਰਹੇ। ਅਗਲਿਆਂ ਦਾ ਜਦੋਂ ਜੀ ਕਰਦਾ ਸੀ ਤੁਹਾਡੇ ਹੱਥ ਤੇ ਰੱਖਦੇ ਸੀ, ਜਦੋਂ ਜੀ ਕਰਦਾ ਸੀ ਨਾ ਤੁਹਾਨੂੰ ਜਵਾਬ ਦਿੰਦੇ ਸੀ। ਕਰਨ ਨੂੰ ਮੈਂ ਇਹ ਕੰਮ ਨਾ ਹੁਣ ਕਰਨ ਦਿੱਤਾ। ਕਰਨ ਵਿਚਾਰਾ ਹੁਣੇ ਹੀ ਇਹਨਾਂ ਕੰਮਾਂ ਵਿੱਚ ਪੈ ਜੇ, ਕੱਲ ਨੂੰ ਤਰਲੇ ਕੱਢਿਆ ਕਰੂਗਾ ਵੀ ਮੈਨੂੰ ਦਸ ਚਾਹੀਦੇ ਆ, ਮੈਨੂੰ ਵੀਹ ਚਾਹੀਦੇ ਆ। ਉਹਦਾ ਮੁੰਡਾ ਖਰਚਾ ਕਰੇ ਖੁੱਲਾ ਤੇ ਕਰਨ ਤਰਲੇ ਲਵੇ। ਇਹ ਕੰਮ ਤਾਂ ਨਹੀਂ ਮੈਂ ਹੋਣ ਦਿੰਦੀ। ਪਤਾ ਨਹੀਂ ਹੁਣ ਕਿੱਥੇ ਵੇਂਦੀ ਹੋਣੀ ਆ ਵੀ ਗੱਲਾਂ ਕਰਨ ਡਈ ਆ, ਧਿਆਨ ਤੇ ਸਾਡੇ ਵੱਲ ਹੀ ਹੋਣਾ ਵਾ। ਇਹਨਾਂ ਨਹੀਂ ਵੇਖ ਲਾ ਮੂੰਹੋਂ ਕਿਹਾ ਵੀ ਚੱਲ ਠੀਕ ਨਹੀਂ ਆ, ਜਾਓ ਜਾ ਕੇ ਤੇ ਡਾਕਟਰ ਨੂੰ ਵਿਖਾਲ ਕੇ ਆਓ, ਦਵਾਈ ਲੈ ਕੇ ਆਓ। ਨਾ ਦਵਾਈ ਦਾ ਤਾਂ ਨਾਂ ਹੀ ਨਹੀਂ ਲੈਣਾ ਵੀ ਪੈਸੇ ਲੱਗਣੇ ਆ, ਆਪੇ ਠੀਕ ਹੋਵੇ ਜਾਂ ਨਾ ਹੋਵੇ। ਤੇ ਏਦਾਂ ਠੀਕ ਵੀ ਕਿੱਦਾਂ ਹੋਣਾ ਵਾ? ਕੱਪੜੇ ਪਾਏ ਆ ਤੇ ਪੈਲੀ 'ਚ ਚਲ ਗਏ ਆ। ਜਿਹਦਾ ਚੁੱਪ ਚਪੀਤਿਆਂ ਕੰਮ ਹੋਣ ਡਿਆ ਵਾ, ਉਹਨੂੰ ਇੰਨੀ ਗੱਲ ਕਹਿਣ ਦੀ ਕੀ ਲੋੜ ਵਾ ਵੀ ਜਾਓ ਜਾ ਕੇ ਦਵਾਈ ਲਿਆਓ। ਉਹ ਤਾਂ ਫਿਕਰ ਮੈਨੂੰ ਆ ਵੀ ਜੇ ਜ਼ਿਆਦਾ ਦੁੱਖ ਵੱਧ ਗਿਆ ਫਿਰ ਕੀ ਕਰਾਂਗੇ। ਪੱਠੇ ਤਾਂ ਪੈਂਦੇ ਹੀ ਰਹਿਣੇ ਆ, ਖਸਮਾਂ ਨੂੰ ਖਾਣ ਜਾ ਕੇ ਡੰਗਰ ਸਾਡੇ ਕੋਲ ਨਹੀਂ ਸਾਂਭੇ ਜਾਣੇ। ਦੁੱਧ ਤਾਂ ਸਾਰਿਆਂ ਨੇ ਪੀਣਾ ਵਾ, ਅਸੀਂ ਕਿਹੜਾ ਕੱਲਿਆਂ ਨੇ ਪੀਣਾ। ਉਦੋਂ ਤਾਂ ਆਂਦੀ ਮੇਰਾ ਮੁੰਡਾ ਤਿੰਨ ਤਿੰਨ ਟਾਈਮ ਪੀਂਦਾ ਵਾ। ਕਰਨ, ਫੋਨ ਵੇਖਣ ਡਿਆ ਵਾ?
ਹਾਂਜੀ ਮੰਮੀ। ਹਾਂਜੀ, ਉਹ ਵੇਖਣ ਡਿਆ।
ਸਾਰਾ ਦਿਨ ਇਹਦੇ ਵਿੱਚ ਨਾ ਪੁੱਤ ਵੜਿਆ ਰਿਹਾ ਕਰ, ਕਿਤੇ ਕਿਤਾਬ ਕਾਪੀ ਵੀ ਵੇਖ ਲਿਆ ਕਰ।
ਮੰਮੀ, ਹੁਣ ਇਹਦਾ ਹਜੇ ਮੈਂ ਬੰਬੀ ਤੋਂ ਹੋ ਕੇ ਆਇਆ ਵਾਂ, ਆਹ ਤਾਂ ਮੈਂ ਹੁਣੇ ਦੋ ਕੁ ਮਿੰਟ ਫੜਿਆ ਸੀ।
ਤੂੰ ਨਾ ਬੰਬੀ ਦਾ ਖਹਿੜਾ ਛੱਡ, ਤਾਂ ਆਪਣਾ ਪੜ੍ਹਨ ਵੱਲ ਧਿਆਨ ਦਿਆ ਕਰ, ਤਾਂ ਫੋਨ ਵੀ ਛੱਡ, ਪੜ੍ਹਾਈ ਤੇਰੇ ਕੰਮ ਆਉਣੀ ਆ। ਪਿਓ ਤੇਰਾ ਤਾਂ ਅੱਗੇ ਹੀ ਕਹਿਣ ਡਿਆ ਸੀ ਮੈਨੂੰ ਵੀ ਕਰਨ ਨੂੰ ਕਹਿ ਵੇਲੀਓਂ ਹੋ ਕੇ ਆਵੇ, ਤੇ ਨਾਲੇ ਡੰਗਰ ਪਾਣੀ ਡਾ ਕੇ ਛਾਵੇਂ ਕਰ ਆਵੇ, ਨਾਲੇ ਪੱਠੇ ਕੁਤਰ ਆਵੇ, ਤੇ ਤੂੰ ਨਾ ਵੇਲੀ ਜਾਵੀਂ। ਜੇ ਇੱਕ ਦਿਨ ਕੰਮ ਕਰ ਲਿਆ ਨਾ, ਸਾਰਾ ਕੰਮ ਤੇਰੇ ਸਿਰ ਤੇ ਪੈ ਜਾਣਾ ਪੁੱਤ। ਕਿੰਨਾ ਕੁ ਚਿਰ ਕਰੇਗਾ ਤੇ ਪੜ੍ਹਾਈ ਤੇਰੀ ਛੁੱਟ ਜਾਣੀ ਓ। ਪੜ੍ਹਾਈ ਕੰਮ ਆਉਣੀ ਆ।
ਚਲੋ ਨਹੀਂ ਜਾਂਦਾ।
ਤੇ ਕਿਤਾਬ ਫੜ ਲਾ ਫਿਰ।
ਫੜ ਲੈਣਾ ਵਾ, ਕੋਈ ਗੱਲ ਨਹੀਂ।
ਵੇਖ ਲਾ, ਉਹ ਸਾਰਾ ਦਿਨ ਬਾਹਰ ਨਹੀਂ ਨਿਕਲਦਾ, ਪੜ੍ਹਦਾ ਹੀ ਰਹਿੰਦਾ, ਪੜ੍ਹਦਾ ਹੀ ਰਹਿੰਦਾ ਵਾ, ਤੇ ਤੂੰ ਪੜ੍ਹਦਾ ਨਹੀਂਗਾ। ਮੈਨੂੰ ਤੇਰਾ ਫਿਕਰ ਵੱਡ ਵੱਡ ਖਾਈ ਜਾਂਦਾ ਈ।
ਮੰਮੀ, ਹਰ ਇੱਕੋ ਗੱਲ ਨੇ ਬਾਰ-ਬਾਰ ਕਰੀ ਦੀ, ਤੁਹਾਨੂੰ ਮੈਂ ਅੱਗੇ ਵੀ ਕਿਹਾ ਵੀ ਉਹ ਤੇ ਤੁਹਾਨੂੰ ਕੱਖ ਕਹਿੰਦਾ ਵਾ।
ਕਹਿੰਦਾ ਤੇ ਨਹੀਂ ਆ, ਫਿਰ ਉਹਦੇ ਵੱਲ ਵੇਖ ਕੇ ਪੜ੍ਹ ਲਿਆ ਕਰ, ਉਹਦੇ ਲਾਗੇ ਚੱਲ ਜਿਆ ਕਰ ਕਿਤਾਬ ਲੈ ਕੇ, ਜਿੱਥੋਂ ਨਹੀਂ ਪਤਾ ਲੱਗਦਾ ਉਹਨੂੰ ਪੁੱਛ ਲਿਆ।
ਉਹ ਯਾਰ ਕੋਈ ਗੱਲ ਨਹੀਂ, ਤੁਸੀਂ ਜਾਓ, ਕੋਈ ਗੱਲ ਨਹੀਂ, ਮੈਂ ਆਪੇ ਪੜ੍ਹ ਲੂੰਗਾ।
ਜਦੋਂ ਮੈਂ ਤੈਨੂੰ ਹਾਂ ਗੱਲ ਕਹਿੰਦੀ ਨਾ, ਤੂੰ ਵੱਢਣ ਪੈਂਦਾ ਮੈਨੂੰ।
ਉਹ ਮੈਨੂੰ ਨੀ ਪਤਾ, ਤੁਸੀਂ ਜਾਓ ਯਾਰ, ਮੈਂ ਆਪੇ ਕਰ ਲੈਣੀ ਆ।
ਮੈਨੂੰ ਤਾਂ ਲੱਗਦਾ ਵਾ ਜਿੱਦਾਂ ਪਿਓ ਤੇਰੇ ਨੇ ਸਾਰੀ ਉਮਰ ਗੋਹਾ ਸੁੱਟ ਛੱਡਿਆ ਨਾ, ਤੂੰ ਵੀ ਇਹੋ ਹੀ ਕੰਮ ਕਰਨਾ।
ਉਹ ਯਾਰ ਮੰਮੀ ਜਾਓ ਤੁਸੀਂ, ਹਰ ਵਾਰ ਇੱਕੋ ਹੀ ਗੱਲ ਕਰੀ ਜਾਂਦੇ ਆ, ਐਵੇਂ ਮੇਰਾ ਬਾਅਦ 'ਚ ਸਿਰ ਪੀੜ ਹੋਣ ਲੱਗ ਪੈਂਦਾ।
ਪੜ੍ਹਨ ਵੱਲ ਤੇਰਾ ਵੀ ਧਿਆਨ ਨਹੀਂ ਆ। ਤੇਰਾ ਸਿਰ ਪੀੜ ਹੁੰਦਾ ਹੀ ਆ ਨਾ, ਤੁਸੀਂ ਪਿਓ ਪੁੱਤ ਇੱਕੋ ਹੀ ਕੰਮ ਫੜਿਆ ਵਾ।
ਠੀਕ ਹੈ ਯਾਰ, ਕੋਈ ਗੱਲ ਨਹੀਂ।
ਆਹੋ, ਵੇਂਦਾ ਰਿਹਾ ਫੋਨ, ਪਤਾ ਤਾਂ ਉਦਾਂ ਲੱਗਣਾ ਜਿੱਦਾਂ ਤਰਲੇ ਲੈਂਦਾ ਰਿਹਾ, ਕਿਸੇ ਬੰਨੇ ਵੀ ਹੱਥ ਨਾ ਅੜਿਆ ਤੇਰਾ।
ਇੱਕ ਤੇ ਨਾ ਪਤਾ ਨਹੀਂ ਸਾਡੀ ਮੰਮੀ ਨੂੰ ਕੀ ਗੱਲ ਆ, ਜਦੋਂ ਆਉਂਦੀ ਆ ਮੇਰੇ ਦੁਆਲੇ ਹੋਏ ਰਹਿੰਦੇ ਆ ਵੀ ਪੜ੍ਹ ਲੈ ਪੜ੍ਹ ਲੈ। ਬੰਦਾ ਪੁੱਛਿਆ ਜੇ ਤੇ ਮੈਂ ਉੱਥੋਂ ਬੰਬੀ ਤੋਂ ਆਇਆ ਵਾਂ, ਦੋ ਮਿੰਟ ਬੰਦੇ ਨੂੰ ਆਰਾਮ ਵੀ ਕਰ ਲੈਣ ਦੋ। ਪਤਾ ਨਹੀਂ ਉਹਦੇ ਨਾਲ ਇਹਨਾਂ ਦਾ ਪਤਾ ਨਹੀਂ ਕੀ ਵੈਰ ਆ, ਇਹ ਉਹ ਪੜ੍ਹਦਾ ਰਹਿੰਦਾ ਪੜ੍ਹਦਾ ਰਹਿੰਦਾ। ਉਹਦਾ ਵਿਚਾਰੇ ਦਾ ਸਕੂਲ ਕਿਹੜਾ ਵਾ, ਉਹਨੇ ਤਾਂ ਪੜ੍ਹਨਾ ਹੀ ਆ ਆਪੇ ਹੀ। ਐਵੇਂ ਹੀ। ਚੱਲ ਯਾਰ ਮੈਂ ਵੀ ਕਿਤਾਬ ਫੜ ਲਾਂ ਹੁਣ।